ਬਹੁਤ ਧੰਨਵਾਦ ਜੀ। ਕਿੱਦਾਂ ਭਾਜੀ?
ਮੈਡਮ, ਚਲੋ ਜੀ।
ਇੰਨੀ ਫਾਰਮੈਲਿਟੀ ਦੀ ਜ਼ਰੂਰਤ ਨਹੀਂ।
ਨਹੀਂ, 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 ਨਹੀਂ। ਮਾਣ ਹੀ ਹੈ ਜੀ।
ਬਹੁਤ ਟਾਈਮ ਕੱਢ ਕੇ।
Welcome madam.
Thank you, ਇੰਨੀ ਜ਼ਰੂਰਤ ਨਹੀਂ ਸੀਗੀ। ਵਿਕਰਮ ਦੇ ਵੀ
ਇੱਕ ਵਿਕਰਮ ਜੀ ਪਾਓ, ਇੱਕ ਉਧਰ ਵੀ ਪਾ ਦਿੰਦੇ ਆ।
ਨਹੀਂ ਬਸ।
ਅੱਜ ਸਾਡੇ ਲਈ ਬੜੀ, ਜਿਹੜਾ ਨਾ ਅਸੀਂ ਚਾਚਾ ਜੀ ਕਹਿੰਦੇ ਆ, ਜਦ ਅਸੀਂ ਸ਼ਾਇਦ 2-4 ਸਾਲ ਦੇ ਹੋਵਾਂਗੇ, 5 ਸਾਲ ਦੇ ਹੋਵਾਂਗੇ, ਉਦੋਂ ਤੋਂ ਹੀ ਚਾਚਾ ਜੀ ਕਹਿ ਰਹੇ ਆ। ਉਹਦਾ ਕਾਰਨ ਕੀ ਹੈ ਕਿ ਉਹ ਪਿਤਾ ਜੀ ਦੇ ਬਹੁਤ ਜ਼ਿਆਦਾ ਦੋਸਤ ਸੀ, ਭਰਾ ਸੀ, ਇੱਕੋ ਹੀ ਸੰਗਠਨ ਦੇ ਨਾਲ ਜੁੜੇ ਹੋਏ ਸੀ ਤੇ ਰੋਜ਼ ਹੀ ਉਹਨਾਂ ਦਾ ਮਿਲਣਾ ਹੁੰਦਾ ਸੀ। ਮੈਨੂੰ ਅੱਜ ਉਹਨਾਂ ਬਾਰੇ ਹੀ ਜਾਣਕਾਰੀ ਦੇਣ ਲਈ ਮੈਂ ਆਇਆ ਹਾਂ। ਨੰਦ ਕਿਸ਼ੋਰ ਕੋੜਾ ਜੀ ਆਪਣੇ ਆਪ 'ਚ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਦੇ ਮਾਲਕ ਸੀ, ਬੇਖੌਫ ਸੀ। ਜਿੱਦਾਂ ਹੁੰਦਾ ਨਾ, ਬੰਦਾ ਕਿਤੇ ਕੋਈ ਕੰਮ ਕਰਨ ਲੱਗਿਆ, ਕਿਤੇ ਅਫਸਰ ਕੋਲ ਜਾਣਾ, ਕਿਤੇ ਜਾਣਾ, ਕੋਈ ਡਰ ਹੁੰਦਾ ਦਿਮਾਗ 'ਚ। ਉਹਨਾਂ ਦੇ ਦਿਮਾਗ 'ਚ ਕਦੀ ਡਰ ਨਾਂ ਦੀ ਚੀਜ਼ ਨਹੀਂ ਸੀ। ਮਿਹਨਤੀ ਬਹੁਤ ਸੀ, ਕਰਮਠ ਬਹੁਤ ਸੀ, ਕਰਮਯੋਗੀ ਵੀ ਸੀ, ਕਿਉਂਕਿ ਜਿੰਨੀ ਕੁ ਉਹਨਾਂ ਨੇ ਮਿਹਨਤ ਕੀਤੀ ਆ ਜ਼ਿੰਦਗੀ 'ਚ, ਉਹ ਸ਼ਾਇਦ ਹੀ ਬੰਦੇ ਦੁਰਲਭ ਹੁੰਦੇ ਨੇ ਜਿਹੜੇ ਕਰਦੇ ਨੇ। ਔਰ ਸਮਾਜ ਦੇ ਵਿੱਚ ਜਿਸ ਸੰਗਠਨ ਨਾਲ ਜੁੜੇ ਸੀ, ਆਰਐਸਐਸ ਦੇ ਨਾਲ, ਉਹ ਸਾਰੀ ਉਮਰ ਉਹਨਾਂ ਦੀ ਇੱਕੋ ਹੀ ਗੱਲ ਹੁੰਦੀ ਸੀ, ਹਰ ਸਟੇਜ ਤੇ ਇੱਕੋ ਗੱਲ ਕਹਿੰਦੇ ਸੀ, ਅੱਜ ਮੈਂ ਜੋ ਵੀ ਹੈਗਾ, ਉਹ ਮੈਂ ਸੰਘ ਦਾ ਸਵੈਮ ਸੇਵਕ ਹੋਣ ਦੇ ਨਾਤੇ ਹੀ ਹੈਗਾ। ਜੋ ਮੇਰੇ 'ਚ ਗੁਣ ਹੈ, ਉਹ ਵੀ ਸੰਘ ਦੀ ਹੀ ਦੇਣ ਹੈ। ਮੈਂ ਵੀ ਪਰਹੇਜ਼ ਨਹੀਂ ਕਰਾਂਗਾ ਇੱਥੇ ਦੱਸਣ ਲੱਗਿਆ, ਕਿਉਂਕਿ ਜੋ ਕਹਿੰਦੇ ਸੀ, ਜੋ ਪ੍ਰੈਕਟੀਕਲ ਮੈਂ ਦੇਖਿਆ ਉਹਨਾਂ ਦੀ ਜ਼ਿੰਦਗੀ 'ਚ, ਉਹ ਮੈਂ ਜ਼ਰੂਰ ਦੱਸਾਂਗਾ। ਉਹਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਬਹੁਤ ਰਿਹਾ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਉਹ ਸਾਨੂੰ ਵਾਰ-ਵਾਰ ਇੱਕੋ ਗੱਲ ਕਹਿੰਦੇ ਸੀ ਕਿ ਬੱਚਿਆਂ ਦੀ ਐਜੂਕੇਸ਼ਨ ਦਾ ਬਹੁਤ ਧਿਆਨ ਹੋਣਾ ਚਾਹੀਦਾ। ਕੋਈ ਬੱਚਾ ਐਸਾ ਨਾ ਰਹਿ ਜਾਵੇ, ਬੱਚਾ ਇੰਟੈਲੀਜੈਂਟ ਹੋਵੇ, ਪਰ ਉਹ ਫੀਸ ਸਕੂਲ ਦੀ ਨਾ ਭਰ ਸਕਦਾ ਹੋਵੇ, ਉਹਦੇ ਕਰਕੇ ਉਹ ਪੜ੍ਹਨੋਂ ਰਹਿ ਜਾਵੇ, ਐਦਾਂ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਅੱਜ ਤੋਂ 10-12 ਸਾਲ ਪਹਿਲੇ ਸਾਡੇ ਨਾਲ ਬੈਠੇ, ਬੈਠ ਕੇ ਕਹਿੰਦੇ, "ਸੰਜੀਵ, ਅਸੀਂ ਇੱਕ ਟਰਸਟ ਬਣਾਉਣਾ।" ਉਹਨਾਂ ਨੇ ਟਰਸਟ ਬਣਾਇਆ।
ਬਿਸ਼ਨ ਦਾਸ ਕੌੜਾ ਮੈਮੋਰੀਅਲ ਟਰਸਟ, ਜਿਹੜਾ ਕਿ ਬੰਗਿਆਂ 'ਚ ਰੇਲਵੇ ਰੋਡ ਤੇ ਇਹਦੀ ਬਿਲਡਿੰਗ ਆ ਆਪਣੀ ਟਰਸਟ ਦੀ ਬਹੁਤ ਵੱਡੀ, ਜਿਹੜੀ ਕਿ ਟਰਸਟ ਦੇ ਨਾਂ ਤੇ ਹੀ ਆ। ਉਹ ਟਰਸਟ ਜਿਹੜਾ ਹੈ 10-12 ਸਾਲ ਤੋਂ ਉਹਨਾਂ ਦੀ ਦੇਣ ਹੈ ਬਹੁਤ ਵੱਡੀ ਕੌੜਾ ਸਾਹਿਬ ਦੀ, ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਟਰਸਟ ਦੇ ਜਿਹੜੇ ਮੈਂਬਰ ਨੇ, ਉਹ ਸਾਰੇ ਅੱਜ ਤੱਕ ਕੰਮ ਕਰ ਰਹੇ ਨੇ। ਜਿਸ ਤਰ੍ਹਾਂ ਕਿਤੇ ਕੋਈ ਰਿਲੀਫ ਫੰਡ ਦੇਣਾ ਪੈਂਦਾ ਹੈ, ਕਿਤੇ ਅਰਥਕੁਏਕ ਆਉਂਦਾ ਹੈ, ਕਿਤੇ ਬਾੜ੍ਹ ਆ ਜਾਂਦੀ ਆ, ਕਿਤੇ ਕੋਈ ਬੱਚੇ ਦੀ ਨੂੰ ਬੁੱਕਸ ਨਹੀਂ ਮਿਲਦੀਆਂ ਉਹਨੂੰ ਕਿਤਾਬਾਂ ਦੇਣ ਲਈ, ਜਾਂ ਜਿਹੜੇ ਬਹੁਤ ਹੀ ਗਰੀਬ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਰਾਸ਼ਨ ਦੇਣ ਵਾਸਤੇ, ਇੱਦਾਂ ਦੇ ਕੰਮ ਅਸੀਂ ਲਗਾਤਾਰ 10-12 ਸਾਲ ਤੋਂ ਕਰ ਰਹੇ ਹਾਂ। ਪਰ ਅਸੀਂ ਅਖਬਾਰਾਂ 'ਚ ਫੋਟੋਆਂ ਨਹੀਂ ਦਿੰਦੇ, ਕਿਉਂਕਿ ਸਾਨੂੰ ਉਹ ਆਪੇ ਹੀ ਪਸੰਦ ਨਹੀਂ ਆ ਕਿ ਅਸੀਂ ਅਖਬਾਰਾਂ 'ਚ ਜਾਈਏ, ਰੌਲਾ ਪਾਈਏ ਆਪਣਾ ਜ਼ਿਆਦਾ। ਪਰ ਆਪਾਂ ਲਗਾਤਾਰ ਕੰਮ ਕਰ ਰਹੇ ਹਾਂ ਟਰਸਟ ਵੱਲੋਂ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਮਾਰਗਦਰਸ਼ਨ ਦਿੱਤਾ ਹੈ, ਉਸੇ ਤਰ੍ਹਾਂ ਅਸੀਂ ਕਰ ਰਹੇ ਹਾਂ। ਉਹਦੇ ਨਾਲ ਨਾਲ ਉਹਨਾਂ ਨੂੰ ਵੈਸੇ ਵੀ ਹੈਲਪ ਕਰਨ ਦੀ ਆਦਤ ਬਹੁਤ ਸੀ। ਕੋਈ ਜ਼ਰੂਰਤਮੰਦ ਉਹਨਾਂ ਕੋਲ ਪਹੁੰਚ ਗਿਆ ਨਾ, ਉਹਦੀ ਹੈਲਪ ਜਿੱਦਾਂ ਉਹਦੀ ਲੋੜ ਆ, ਉਹਦੀ ਜ਼ਰੂਰ ਪੂਰੀ ਕਰਦੇ ਸੀ।
Brilliant child ਹੈ since childhood, from the nursery. She is the school topper. In 8th standard, she got merit position in overall Punjab, and in 10th standard, she again won the first prize in SBS Nagar, and in merit list, she hold the 7th rank. Our one more student, Kiran, she stood third in SBS Nagar and 13th in the Punjab merit. So we are highly feel proud moment. This is a proud moment for we people that our children are enlightening the other students and they are the very much hardworking, diligent and intelligent students.
Secretary ਸਾਹਿਬ, ਰਿਸ਼ਤੇ ਸ਼ਰਤਾਂ ਦੇ ਮਹਿਤਾਜ ਨਹੀਂ ਹੁੰਦੇ, ਜੋ ਨੀਵੇਂ ਉੱਡਦੇ ਨੇ ਉਹ ਸ਼ਹਿਬਾਜ਼ ਨਹੀਂ ਹੁੰਦੇ। ਰੱਖਣੀ ਪੈਂਦੀ ਏ ਰਾਜਾਂ ਦੀ ਵੀ ਸੱਚ ਉੱਤੇ, ਜੋ ਉਸਲਣ ਹੱਡੀਆਂ ਤੇ ਉਹ ਸੱਚੇ ਰਾਜ ਨਹੀਂ ਹੁੰਦੇ। ਹਰ ਬੂੰਦ ਸਮੁੰਦਰ ਦੀ ਨਾ ਮੋਤੀ ਬਣਦੀ ਏ, ਹਰ ਚਮਕ ਤੇ ਪੱਥਰ ਪੁਖਰਾਜ ਨਹੀਂ ਹੁੰਦੇ। ਸਿੱਖਿਆ ਜਗਤ ਦੇ ਵਿੱਚ ਅਹਿਮ ਸਥਾਨ ਹਾਸਲ ਕਰਨ ਵਾਲੀ ਸੰਸਥਾ ਖਾਲਸਾ ਹਾਈ ਸਕੂਲ ਬੰਗਾ ਦੇ ਵਿਹੜੇ ਦੇ ਵਿੱਚ ਅੱਜ ਬੜੀ ਮੁਬਾਰਕ ਘੜੀ ਆ, ਜਦੋਂ ਇਹ ਪੰਜਾਬ ਦੀ ਹੋਣਹਾਰ ਧੀ ਗੁਰਵਿੰਦਰ ਕੌਰ, ਜਿਸ ਨੇ ਬੜੀ ਸਖਤ ਮਿਹਨਤ ਕਰਕੇ ਆਪਣੇ ਮਿਸ਼ਨ ਨੂੰ ਆਧਾਰ ਬਣਾ ਕੇ ਆਪਣੇ ਸਾਰੇ ਐਸ਼ੋ ਇਸ਼ਰਤ ਦੇ ਸਾਧਨ ਛੱਡ ਕੇ ਇੱਕੋ ਲਕਸ਼ ਬਣਾਇਆ ਕਿ ਮੈਂ ਵਿੱਦਿਆ ਹਾਸਲ ਕਰਕੇ ਕੋਈ ਆਪਣੇ ਮੁਕਾਮ ਤੇ ਪਹੁੰਚਣਾ, ਜਿਹਦੇ ਨਾਲ ਮੇਰੇ ਮਾਂ-ਬਾਪ ਦਾ, ਮੇਰੇ ਇਲਾਕੇ ਦਾ, ਸਮੁੱਚੇ ਜ਼ਿਲ੍ਹੇ ਦਾ ਨਾਮ ਜਿਹੜਾ ਉੱਚਾ ਹੋਵੇ। ਉਹ ਪ੍ਰਾਪਤੀ ਦੇ ਹਾਣ ਦੀ ਅੱਜ ਗੁਰਵਿੰਦਰ ਕੌਰ ਹੋਈ ਆ। ਉਸ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਇੱਥੇ ਸਾਡੇ ਮੁੱਖ ਮਹਿਮਾਨ ਮੈਡਮ, ਡੀਓ ਸਾਹਿਬ ਸ਼ਰਮਾ ਜੀ, ਸਕੂਲ ਦੀ ਪ੍ਰਬੰਧਕ ਕਮੇਟੀ, ਹੈਡਮਾਸਟਰ ਸਾਹਿਬ, ਕੌੜਾ ਯਾਦਗਾਰੀ ਟਰਸਟ ਦੇ ਸਾਰੇ ਮੈਂਬਰ ਸਾਹਿਬਾਨ, ਭਾਰਦਵਾਜ ਸਾਹਿਬ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮਹਿਮਾਨ ਸਾਡੇ ਗੁਰਚਰਨ ਸਿੰਘ ਜੀ, ਏਐਸ ਫਰੋਜ਼ਨ ਫੂਡ ਤੋਂ ਪਹੁੰਚੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਜੀ ਆਇਆਂ ਨੂੰ। ਨੰਦ ਕਿਸ਼ੋਰ ਕੌੜਾ ਜੀ, ਜਿਨ੍ਹਾਂ ਦਾ ਜ਼ਿੰਦਗੀ ਦਾ ਸਫ਼ਰ ਜਿਹੜਾ ਬੜਾ ਐਗਜ਼ਾਮਪਲ ਜਿਹੜੀ ਕੋਟ ਕੀਤੀ ਜਾ ਸਕਦੀ ਆ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਨਾ, ਆਪਣੇ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਸਾਂਝ ਦੇ ਘੇਰੇ ਵਿੱਚ ਆ ਕੇ, ਸਾਂਝ ਦੇ ਘੇਰੇ ਵਿੱਚ ਆ ਕੇ ਲੋੜਵੰਦਾਂ ਦੀ ਮਦਦ ਨੂੰ ਹੀ ਆਪਣੇ ਜੀਵਨ ਦਾ ਆਧਾਰ ਬਣਾਇਆ। ਪੈਸੇ ਤਾਂ ਬਹੁਤ ਲੋਕਾਂ ਕੋਲ ਨੇ, ਲੇਕਿਨ ਉਹ ਜਿਹੜੇ ਵੰਡਣੇ ਆ ਲੋਕਾਂ ਦੇ ਵਿੱਚ, ਕਿਸੇ ਦੀਨ ਦੁਖੀ ਦਾ ਦਰਦ ਦੇਖਣਾ, ਇਹ ਬਹੁਤ ਹੀ ਵਿਰਲੇ ਟਾਵੇਂ ਕਿਸੇ ਇਨਸਾਨ ਦੇ ਹਿੱਸੇ ਆਇਆ। ਮੈਂ ਸਮਝਦਾ ਵੀ ਕੌੜਾ ਯਾਦਗਾਰੀ ਟਰਸਟ ਇਹਦੇ ਲਈ ਵਧਾਈ ਦਾ ਪਾਤਰ ਆ, ਜਿੱਥੇ ਵੀ ਕੋਈ ਚੰਗਾ ਵਿੱਦਿਆ ਦੇ ਖੇਤਰ ਵਿੱਚ ਪ੍ਰਾਪਤੀ ਹੁੰਦੀ ਆ, ਖੇਡਾਂ ਦੇ ਖੇਤਰ ਦੇ ਵਿੱਚ ਪ੍ਰਾਪਤੀ ਹੁੰਦੀ ਆ, ਜਾਂ ਕੋਈ ਲੋੜਵੰਦ ਪਰਿਵਾਰ ਹੈ, ਕੋਈ ਬੱਚਾ ਪੜ੍ਹਨਾ ਚਾਹੁੰਦਾ ਵਾ, ਉਹਦੀ ਲੋੜ ਆ, ਕੋਈ ਬਿਮਾਰ ਆ, ਦਵਾਈ ਤੋਂ ਵਾਂਝਾ ਆ, ਕਿਸੇ ਵੀ ਤਰੀਕੇ ਨਾਲ ਕੋਈ ਕੁਦਰਤੀ ਆਫਤ ਕਿਸੇ ਦੇ ਸ਼ਿਕਾਰ ਹੁੰਦੀ ਆ, ਉੱਥੇ ਜਾ ਕੇ ਇਹ ਆਪਣੀ ਕਮਾਂਡੀ ਜ਼ਿੰਮੇਵਾਰੀ ਨਿਭਾਉਂਦੇ ਨੇ। ਉਹਦੇ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕੌੜਾ ਯਾਦਗਾਰੀ ਟਰਸਟ ਦੇ ਸਮੂਹ ਮੈਂਬਰ ਸਾਹਿਬਾਨਾਂ ਨੂੰ। ਤੇ ਅੱਜ ਬੱਚਿਓ, ਤੁਹਾਡੇ ਨਾਲ ਗੱਲ ਸਾਂਝੀ ਜਿਹੜੀ ਹੋ ਰਹੀ ਆ, ਉਹ ਇਹ ਆ ਵੀ ਅੱਜ ਤੁਸੀਂ ਕੁਛ ਇੱਥੋਂ ਪ੍ਰਣ ਕਰਕੇ ਜਾਣਾ, ਕੁਝ ਸਿੱਖ ਕੇ ਜਾਣਾ ਵੀ ਜੇ ਗੁਰਵਿੰਦਰ ਕੌਰ ਜਿਹੜੀ ਆ, ਜ਼ਿਲ੍ਹੇ ਚੋਂ ਫਸਟ ਆ ਸਕਦੀ ਆ, ਪੰਜਾਬ ਚੋਂ ਨੌਵਾਂ ਸਥਾਨ ਇਹਨੇ ਹਾਸਲ ਕੀਤਾ, ਤੇ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਇੱਥੇ ਬੜੇ ਯੋਗ ਅਧਿਆਪਕ ਨੇ ਜਿਹੜੇ ਪੜ੍ਹਾ ਰਹੇ ਨੇ, ਬਹੁਤ ਪੁਰਾਣਾ ਸਕੂਲ ਆ ਸਾਡੇ ਇਲਾਕੇ ਦਾ। ਤੇ ਮੈਂ ਸਮਝਦਾ ਵੀ ਅਗਲੇ ਵਾਰ ਦੇ ਵਿੱਚ ਤੁਹਾਡੇ ਚੋਂ ਕੋਈ ਹੋਵੇ ਇਹ ਲੱਖ ਰੁਪਏ ਇਨਾਮ ਹਾਸਲ ਕਰ ਦੇਵੇ। ਸਾਡਾ ਇਲਾਕਾ ਤਾਂ ਬੜਾ ਮਹਾਂਪੁਰਸ਼ਾਂ ਦਾਨੀਆਂ ਦਾ, ਲੋਕਾਂ ਦਾ ਮਤਲਬ ਇਹ ਆ ਵੀ ਏਰੀਆ ਆ, ਇੱਥੇ ਚੰਗਾ ਕਰਨ ਵਾਲਿਆਂ ਦੀ ਪ੍ਰਸ਼ੰਸਾ ਤੇ ਉਹਦੀ ਪਿੱਠ ਤੇ ਹੱਥ ਰੱਖਣ ਨੂੰ ਕੋਈ ਵੀ ਇਲਾਕਾ ਨਿਵਾਸੀ ਪਿੱਛੇ ਨਹੀਂ ਹਟਦਾ। ਤੇ ਮੈਂ ਤੁਹਾਨੂੰ ਇੱਕੋ ਹੀ ਇਹ ਬੇਨਤੀ ਕਰਦਾ ਵੀ ਅੱਜ ਇਹ ਸਿੱਖ ਕੇ ਜਾਓ, ਕੋਈ ਤੁਹਾਨੂੰ ਪ੍ਰੇਰਨਾ ਮਿਲੇ ਵੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੇ, ਤੁਹਾਡੇ ਚੋਂ ਵੀ ਕੋਈ ਬੱਚਾ ਜਿਹੜਾ ਉਹ ਇਨਾਮ ਹਾਸਲ ਕਰਨ ਦਾ ਹੱਕਦਾਰ ਹੋਵੇ।
ਤੇ ਮੈਂ ਇਸ ਸਕੂਲ ਦੇ trust members, trust committee members, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਬੱਚਿਆਂ ਦੀ ਮੋਟੀਵੇਸ਼ਨ ਲਈ ਕਰਿਆ ਹੈ। ਸੋ ਇਸ ਨਾਲ ਬਹੁਤ ਸਾਰੇ ਬੱਚੇ ਹੋਰ ਵੀ ਮੋਟੀਵੇਟ ਹੋਣਗੇ ਤੇ ਇਸ ਤਰ੍ਹਾਂ ਹੋਰ ਵਧੀਆ ਨੰਬਰ ਲੈਣ ਦੀ ਕੋਸ਼ਿਸ਼ ਕਰਨਗੇ। ਉਸ ਤੋਂ ਬਾਅਦ ਮੈਂ ਮੁਬਾਰਕਬਾਦ ਦੇਣਾ ਚਾਹੂੰਗੀ ਬੇਟੀ ਗੁਰਵਿੰਦਰ ਕੌਰ, student of New Adarsh Senior Secondary School, Sadoya, ਕਿ ਇਸ ਬੱਚੀ ਨੇ ਬਹੁਤ ਵਧੀਆ ਮਾਰਕਸ ਲੈ ਕੇ, ਅੰਕ ਲੈ ਕੇ ਆਪਣੇ ਸਕੂਲ ਦਾ ਨਾਮ, ਆਪਣੇ ਟੀਚਰਸ ਦਾ ਨਾਮ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਿਆ। ਸੋ ਸਾਰਾ ਪਰਿਵਾਰ ਔਰ ਬੇਟੀ ਵਧਾਈ ਦੇ ਪਾਤਰ ਹੈ। ਇਸ ਤੋਂ ਬਾਅਦ ਅੱਜ ਬੇਟੇ, ਸਾਰੇ ਬੱਚੇ ਧਿਆਨ ਨਾਲ ਸੁਣੋ, ਮੇਰੇ ਵੱਲ ਦੇਖੋ ਸਾਰੇ ਬੱਚੇ, ਬੀ ਅਟੈਂਟਿਵ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਦਫ਼ਤਰ ਵਿੱਚ ਬਹੁਤ ਹੀ ਬਿਜ਼ੀ ਸ਼ੈਡਿਊਲ ਹੁੰਦਾ ਹੈ ਤੇ ਉਸ ਸ਼ੈਡਿਊਲ ਵਿੱਚੋਂ ਅੱਜ ਮੈਨੂੰ ਇਸ ਸਕੂਲ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਪਿਆਰੇ ਪਿਆਰੇ ਬੱਚਿਆਂ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ। ਸੋ ਇਸ ਦੇ ਲਈ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਸਰ ਔਰ ਸਟਾਫ ਮੈਂਬਰਸ ਦੀ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਪਿਆਰੇ ਬੱਚਿਓ, ਅੱਜ ਮੈਂ ਕੁਝ ਗੱਲਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਾ ਚਾਹੂੰਗੀ, ਕਿਉਂਕਿ ਮੈਨੂੰ ਤੁਸੀਂ ਸਟੇਜ ਦਿੱਤਾ ਹੈ, ਸੋ ਇਹ ਮੇਰੀ ਡਿਊਟੀ ਹੈ ਕਿ ਮੈਂ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀ ਕਰਾਂ। ਮੈਨੂੰ ਆਸ ਹੈ ਕਿ ਤੁਸੀਂ ਬਹੁਤ ਧਿਆਨ ਨਾਲ ਸੁਣੋਗੇ ਔਰ ਆਪਣੇ ਜੀਵਨ ਵਿੱਚ ਉਹਨਾਂ ਨੂੰ ਜ਼ਰੂਰ ਅਪਣਾਓਗੇ। ਸਭ ਤੋਂ ਪਹਿਲਾਂ ਜਿਹੜੀ ਗੁੜੀਆ, ਜਿਹੜੀ ਬੇਟੀ ਗੁਰਵਿੰਦਰ ਕੌਰ, ਜਿਸਨੇ ਟੌਪ ਕਰਿਆ ਹੈ, ਤੁਸੀਂ ਸੁਣਿਆ ਹੋਵੇਗਾ ਉਹ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਕਿਆ ਕਿਹਾ। ਉਹਨਾਂ ਨੇ ਕਿਹਾ ਕਿ ਇਹ ਕੁੜੀਆਂ ਨੇ 8th class ਵਿੱਚ ਵੀ ਮੈਰਿਟ ਵਿੱਚ ਆਈ, ਟੌਪ ਕਰਿਆ ਔਰ 10th ਵਿੱਚ ਵੀ। ਸੋ ਇਸ ਤੋਂ ਆਪਾਂ ਸਭ ਨੇ ਇਹ ਸਿੱਖਣਾ ਹੈ ਕਿ ਜਿਹੜਾ ਕਾਮਯਾਬੀ ਹੈ, ਸਕਸੈਸ ਹੈ, ਉਹ ਇੱਕ ਦਿਨ ਵਿੱਚ ਨਹੀਂ ਮਿਲੇਗੀ ਕਦੇ ਵੀ। ਉਸ ਦੇ ਲਈ ਸਾਨੂੰ ਹਮੇਸ਼ਾ ਲਗਾਤਾਰ ਮਿਹਨਤ, ਹਾਰਡ ਵਰਕ ਕਰਨ ਦੀ ਲੋੜ ਹੈ। ਤੁਸੀਂ ਪ੍ਰੇਅਰ ਵਿੱਚ ਅਕਸਰ ਬੋਲਦੇ ਹੋਣੇ, "Hard work is the key to success." ਬੋਲਦੇ ਹੋ ਇਹ ਵਾਲਾ ਵਿਚਾਰ? ਹਾਂ ਜਾਂ ਨਾ? ਬੋਲਦੇ ਹੋ? ਸੋ ਉਸ ਚੀਜ਼ ਨੂੰ ਆਪਣੇ ਜੀਵਨ ਵਿੱਚ ਵੀ ਧਾਰਨ ਕਰੋ। ਔਰ ਹਾਰਡ ਵਰਕ ਕਰਨ ਲਈ ਤੁਹਾਨੂੰ ਅਨੁਸ਼ਾਸਨ ਦੀ ਜ਼ਰੂਰਤ ਹੈ, ਡਿਸਿਪਲਿਨ ਦੀ ਜ਼ਰੂਰਤ ਹੈ।
ਜੇ ਆਪਣੀ ਲਾਈਫ ਵਿੱਚ ਤੁਸੀਂ ਥੋੜ੍ਹਾ ਜਿਹਾ ਅਨੁਸ਼ਾਸਨ ਬਣਾਉਣ ਦੀ ਕੋਸ਼ਿਸ਼ ਕਰੋ ਤੇ ਤੁਸੀਂ ਕਾਮਯਾਬੀ ਹਾਸਲ ਕਰ ਸਕਦੇ ਹੋ। ਸੋ ਪਿਆਰੇ ਬੱਚਿਓ, ਆਪਾਂ ਨੂੰ ਹੁਣ ਇਸ ਸੰਸਥਾ ਵੱਲੋਂ, ਇਸ ਟਰਸਟ, ਸਕੂਲ ਦੇ ਟਰਸਟ ਵੱਲੋਂ ਬੇਟੀ ਨੂੰ 1 ਲੱਖ ਰੁਪਇਆ ਜੋ ਦਿੱਤਾ ਜਾ ਰਿਹਾ ਹੈ, ਉਸ ਨੂੰ ਤੁਸੀਂ ਵੀ ਆਪਣਾ ਟਾਰਗੇਟ ਬਣਾ ਸਕਦੇ ਹੋ ਕਿ ਮੈਂ ਇਸ ਸਾਲ ਖੂਬ ਮਿਹਨਤ ਕਰੂੰਗੀ, ਮੈਂ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕਰੂੰਗੀ ਔਰ ਮੈਂ ਇਸ ਇਨਾਮ ਨੂੰ ਪਾਉਣ ਦੀ ਕੋਸ਼ਿਸ਼ ਕਰਾਂਗੀ। ਬਸ ਆਪਣੇ ਮਨ ਵਿੱਚ ਇਹ ਵਿਚਾਰ ਕਰੋ, ਇਹ ਯਾਦ ਰੱਖੋ, ਜਿਹੜੇ ਬੱਚੇ ਕਾਮਯਾਬ ਹੁੰਦੇ ਹੈ, ਉਹ ਕੋਈ ਸਪੈਸ਼ਲ ਖਾਸ ਗੱਲ ਨਹੀਂ ਹੁੰਦੀ, ਉਹ ਸਿਰਫ ਲਗਾਤਾਰ ਮਿਹਨਤ ਕਰਦੇ ਹੈ ਔਰ ਡਿਸਿਪਲਿਨ ਵਿੱਚ ਰਹਿੰਦੇ ਹੈ। ਔਰ ਤੁਹਾਡੇ ਹਰ ਇੱਕ ਵਿੱਚ, ਜਿੰਨੇ ਵੀ ਬੱਚੇ ਇੱਥੇ ਬੈਠੇ ਹੈ, ਹਰ ਇੱਕ ਬੱਚੇ ਵਿੱਚ ਟੈਲੈਂਟ ਹੁੰਦਾ ਹੈ, ਹੁਨਰ ਹੁੰਦਾ ਹੈ, ਸਿਰਫ ਇੱਕ ਦਿਸ਼ਾ ਦੀ ਜ਼ਰੂਰਤ ਹੁੰਦੀ ਹੈ। ਸੋ ਇਹ ਗੱਲਾਂ ਯਾਦ ਰੱਖੋ। ਸੋ ਤੁਸੀਂ ਵੀ ਇਸ ਤਰ੍ਹਾਂ ਦੇ ਇਨਾਮ ਜਿਹੜੇ ਹੈ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਟਰਸਟ ਦੀ ਮੈਂ ਬਹੁਤ ਧੰਨਵਾਦੀ ਹਾਂ ਜੋ ਇਹਨਾਂ ਨੇ ਟੀਚਰ ਨੂੰ ਰੈਕਗਨੀਸ਼ਨ ਦਿੱਤੀ ਹੈ, ਕਿਉਂਕਿ ਕਲਾਸ ਟੀਚਰ ਦਾ ਬਹੁਤ ਜ਼ਿਆਦਾ ਅਹਿਮ ਰੋਲ ਹੁੰਦਾ ਹੈ ਕਿਸੇ ਬੱਚੇ ਦੀ ਜੀਵਨ ਸਕਸੈਸ ਵਿੱਚ। ਮੈਨੂੰ ਪੂਰਾ ਯਕੀਨ ਹੈ ਕਿ ਕਲਾਸ ਟੀਚਰ ਨੇ throughout the year she must have motivated the child. ਲਗਾਤਾਰ ਉਹਨਾਂ ਨੇ ਬੱਚਿਆਂ ਨੂੰ ਮੋਟੀਵੇਸ਼ਨ ਦਿੱਤੀ ਹੋਣੀ ਔਰ ਇਹ ਬੱਚਾ ਜਿਹੜਾ ਹੈ, ਕਾਮਯਾਬੀ ਇਸ ਬੱਚੇ ਨੇ ਪ੍ਰਾਪਤ ਕਰੀ ਹੈ। So all of you can do it, every one of you. ਫਿਰ ਦੇਖੋ, ਥੋੜੇ ਸਾਲ ਹੀ ਹੁੰਦੇ ਬੇਟੇ, ਜਾਂ ਤੇ ਜੀਵਨ ਦੇ ਪਹਿਲੇ 25 ਸਾਲ ਮਿਹਨਤ ਕਰ ਲਓ ਤੇ ਅਗਲੇ 25 ਸਾਲ ਤੁਹਾਡੇ ਵਧੀਆ ਬੀਤਣਗੇ, ਜਾਂ ਪਹਿਲੇ 25 ਸਾਲ ਜੇ ਤੁਸੀਂ ਨਹੀਂ ਮਿਹਨਤ ਕਰੋਗੇ ਤੇ ਅਗਲੇ 25 ਸਾਲ ਤੁਹਾਡੇ ਬਹੁਤ ਔਖੇ ਜਾਣਗੇ। ਸੋ ਇਹ ਨਿਸ਼ਚੈ ਤੁਸੀਂ ਕਰਨਾ ਹੈ, ਤੁਸੀਂ ਡਿਸਾਈਡ ਕਰਨਾ ਹੈ। ਸਕੂਲ ਵੱਲੋਂ ਤੁਹਾਨੂੰ ਸਾਰੀ ਸਹੂਲਤਾਂ ਦਿੱਤੀਆਂ ਜਾ ਰਹੀਆਂ। ਦੇਖੋ, ਮੈਂ ਹੁਣੇ ਸੁਣਿਆ ਟਰਸਟ ਨੇ ਇਹ ਵੀ ਕਿਹਾ, ਕਿਸੇ ਬੱਚੇ ਨੂੰ ਕਿਤਾਬਾਂ ਦੀ ਲੋੜ ਹੈ, ਕੋਈ ਸਕਾਲਰਸ਼ਿਪ ਦੀ ਲੋੜ ਹੈ, ਯੂਨੀਫਾਰਮ ਦੀ ਲੋੜ ਹੈ। So everything is provided to you. ਸਿਰਫ ਤੁਹਾਡੇ ਵਿੱਚ ਆਪਣੇ ਆਪ ਨੂੰ ਮੋਟੀਵੇਟ ਕਰੋ, ਹਾਰਡ ਵਰਕ ਕਰੋ ਔਰ ਡਿਸਿਪਲਿਨ ਵਿੱਚ ਰਹੋ। ਇਹ ਤਿੰਨ ਚੀਜ਼ਾਂ ਦੀ ਆਪਣੇ ਜੀਵਨ ਵਿੱਚ ਪਾਲਣਾ ਕਰ ਲਓ, ਫਿਰ ਦੇਖੋ ਤੁਸੀਂ ਵੀ ਆਪਣਾ ਪਿੰਡ ਦਾ, ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ ਔਰ ਆਪਣੇ ਸਕੂਲ ਦਾ ਨਾਮ ਰੋਸ਼ਨ ਕਰ ਸਕਦੇ ਹੋ।
98.6%। ਔਰ ਇਹ 8ਵੀਂ ਵਿੱਚ ਵੀ ਟੈਲੈਂਟ ਸੀ। ਔਰ ਮੈਂ ਅੱਜ ਇਹੋ ਗੱਲ ਕਹਿ ਰਿਹਾ ਸੀ, ਪੁੱਤ, 12ਵੀਂ ਦੇ ਵਿੱਚੋਂ ਵੀ ਕਰਕੇ ਦੱਸ। ਆਮ ਕਰਕੇ ਕੀ ਹੁੰਦਾ, ਜਿਹੜਾ 8ਵੀਂ ਆਉਂਦਾ, ਮੁੜ ਕੇ 10ਵੀਂ 'ਚ ਨਹੀਂ ਲੱਭਦਾ ਸਰ, ਜਿਹੜਾ 10ਵੀਂ 'ਚ ਆਉਂਦਾ, ਮੁੜ ਕੇ 12ਵੀਂ 'ਚ ਨਹੀਂ ਲੱਭਦਾ। ਸੋ ਲਗਾਤਾਰ ਇਸ ਨੂੰ ਮੇਨਟੇਨ ਕਰਨਾ ਬੜਾ ਜ਼ਰੂਰੀ ਹੈ। ਸੋ ਉਸ ਦੇ ਮਾਤਾ ਪਿਤਾ।